ਯਾਰ, ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲਈ ਲੋਕ ਕਿਹੋ ਜਿਹੀਆਂ ਕਿਹੋ ਜਿਹੀਆਂ ਅੱਜਕੱਲ੍ਹ ਹਰਕਤਾਂ ਕਰਦੇ ਨੇ, ਅਸੀਂ ਉਹਦਾ ਬਾਰੇ ਜੋ ਹੈ ਡਿਸਕਸ ਇੱਥੇ ਨਹੀਂ ਕਰਾਂਗੇ ਕਿਉਂਕਿ ਸਭ ਨੂੰ ਪਤਾ ਹੀ ਹੈ। ਖੈਰ, ਵੀਡੀਓ ਵੱਲ ਜਾਂਦੇ ਹਾਂ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ, ਇੱਕ ਨੌਜਵਾਨ ਹੈ ਜਿਸਨੇ ਕਿ ਊਲ ਜਲੂਲ ਕੱਪੜੇ ਪਾਏ ਹੋਏ ਨੇ ਤੇ ਇੱਕ ਸਿੱਖ ਨੌਜਵਾਨ ਵੱਲੋਂ ਚੰਗੀ ਤਰ੍ਹਾਂ ਇਸ ਦਾ ਮੋਰ ਬਣਾਇਆ ਜਾ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਜੋ ਨੌਜਵਾਨ ਸੀ, ਇਹ ਔਰਤਾਂ ਦੇ Under+garments ਪਾ ਕੇ, ਜਿਵੇਂ ਤੁਸੀਂ ਵੇਖ ਸਕਦੇ ਹੋ, ਰੀਲਾਂ ਬਣਾ ਰਿਹਾ ਸੀ ਤੇ ਇੱਕ ਹੋਰ ਮੁੰਡਾ ਇਸ ਦੀ ਵੀਡੀਓ ਸ਼ੂਟ ਕਰ ਰਿਹਾ ਸੀ, ਉਹ ਵੀ ਭਰੇ ਬਾਜ਼ਾਰ ਦੇ ਵਿੱਚ। ਉਸ ਤੋਂ ਬਾਅਦ ਹਰ ਆਉਣ ਜਾਣ ਵਾਲੀ ਜਿਹੜੀ ਔਰਤ ਸੀ, ਉਸ ਨੂੰ ਵੇਖ ਕੇ ਅਨਕੰਫਰਟੇਬਲ ਫੀਲ ਕਰ ਰਹੀ ਸੀ। ਉਸ ਤੋਂ ਬਾਅਦ ਦੁਕਾਨਦਾਰ ਉੱਥੇ ਇਕੱਠੇ ਹੋ ਜਾਂਦੇ ਨੇ ਤੇ ਇੱਕ ਸਿੱਖ ਨੌਜਵਾਨ ਮਾਰ ਚਪੇੜਾਂ ਉਹਨੂੰ ਉਹਦਾ ਕਬੂਤਰ ਬਣਾ ਦਿੰਦਾ ਹੈ। ਉਸ ਤੋਂ ਬਾਅਦ ਇਹ ਮਾਫੀ ਮੰਗਦਾ ਹੋਇਆ ਵੀ ਨਜ਼ਰ ਆਉਂਦਾ ਹੈ। ਜੀ ਹਾਂ, ਮਾਮਲਾ ਹਰਿਆਣਾ ਦੇ ਪਾਣੀਪਤ ਤੋਂ ਸਾਹਮਣੇ ਆ ਰਿਹਾ। ਦਰਅਸਲ ਪਾਣੀਪਤ ਦੇ ਇੰਸਰ ਬਾਜ਼ਾਰ ਦੇ ਵਿੱਚ ਕੁਝ ਦੁਕਾਨਦਾਰਾਂ ਨੇ ਔਰਤਾਂ ਦੇ ਕੱਪੜੇ ਪਾ ਕੇ ਅਸ਼ਲੀਲ ਡਾਂਸ ਕਰਦੇ ਇਸ ਨੌਜਵਾਨ ਨੂੰ ਫੜ ਲਿਆ ਤੇ ਉਸ ਦੀ ਪੂਰੀ ਤਰ੍ਹਾਂ ਝਾੜ-ਝੰਮ ਕੀਤੀ। ਨੌਜਵਾਨ ਔਰਤਾਂ ਦੇ ਕੱਪੜੇ ਪਾ ਕੇ, Under+garments ਪਾ ਕੇ ਬਾਜ਼ਾਰ ਦੇ ਵਿੱਚ ਰੀਲਾਂ ਬਣਾ ਰਿਹਾ ਸੀ, ਉਸ ਦਾ ਸਾਥੀ ਵੀਡੀਓ ਸ਼ੂਟ ਕਰ ਰਿਹਾ ਸੀ ਤੇ ਨਾਲ ਹੀ ਇਸ ਕਰਕੇ ਬਾਜ਼ਾਰ ਵਿੱਚ ਆਉਣ ਵਾਲੀਆਂ ਜਿਹੜੀਆਂ ਔਰਤਾਂ ਸਨ, ਅਨਕੰਫਰਟੇਬਲ ਹੋ ਰਹੀਆਂ ਸਨ। ਇਸ ਦੌਰਾਨ ਦੁਕਾਨਦਾਰਾਂ ਨੇ ਨੌਜਵਾਨ ਨੂੰ ਫੜ ਲਿਆ ਤੇ ਜ਼ੋਰਦਾਰ ਥੱਪੜ ਪਰੇਡ ਕੀਤੀ। ਰਾਹਗੀਰਾਂ ਨੇ ਨੌਜਵਾਨ ਦੀ ਕੁੱਟਮਾਰ ਦੀ ਵੀਡੀਓ ਵੀ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਤੇ ਨਾਲ ਹੀ ਦੁਕਾਨਦਾਰਾਂ ਨੇ ਚੇਤਾਵਨੀ ਦਿੱਤੀ ਤੇ ਨੌਜਵਾਨ ਨੂੰ ਛੱਡ ਦਿੱਤਾ। ਮਾਮਲਾ ਅਜੇ ਤੱਕ ਵੈਸੇ ਪੁਲਿਸ ਤੱਕ ਨਹੀਂ ਪਹੁੰਚਿਆ ਹੈ, ਪਰ ਜਾਣਕਾਰੀ ਦੇ ਮੁਤਾਬਿਕ ਦੁਕਾਨਦਾਰਾਂ ਨੇ ਨੌਜਵਾਨ ਨੂੰ ਪੁੱਛਿਆ ਕਿ ਤੂੰ ਅਜਿਹਾ ਕਿਉਂ ਕਰ ਰਿਹਾ, ਤੇ ਅੱਗੋਂ ਨੌਜਵਾਨ ਨੇ ਦੱਸਿਆ ਕਿ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਐਕਟਿਵ ਹੈ, ਇਸ ਲਈ ਉਹ ਵੀਡੀਓ ਬਣਾਉਂਦਾ ਹੈ ਤੇ ਬਲੌਗ ਬਣਾ ਕੇ ਕਮਾਈ ਕਰਦਾ ਹੈ। ਉਸਦੇ ਫਾਲੋਅਰਸ ਇਸ ਤਰ੍ਹਾਂ ਦੇ ਵੀਡੀਓਜ਼ ਨੂੰ ਪਸੰਦ ਕਰਦੇ ਨੇ। ਬਈ ਜ਼ਾਹਰ ਜਿਹੀ ਗੱਲ ਹੈ, ਜਿਵੇਂ ਦਾ ਬੰਦਾ ਉਵੇਂ ਦੇ ਫਾਲੋਅਰਸ, ਯਾਨੀ ਕਿ ਜਿਵੇਂ ਕੋਕੋ ਉਵੇਂ ਕੋਕੋ ਦੇ ਬੱਚੇ। ਇਸੇ ਲਈ ਅਜਿਹੀਆਂ ਵੀਡੀਓਜ਼ ਬਣਾ ਰਿਹਾ ਸੀ ਤੇ ਪਹਿਲਾਂ ਵੀ ਅਜਿਹੀਆਂ ਵੀਡੀਓ ਸ਼ੂਟ ਕਰ ਚੁੱਕੇ ਨੇ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀਆਂ, ਜਿਸ ਕਾਰਨ ਅਜਿਹੀਆਂ ਵੀਡੀਓਜ਼ ਸ਼ੂਟ ਕਰਦਾ। ਉਸ ਤੋਂ ਬਾਅਦ ਨੌਜਵਾਨ ਹੱਥ ਜੋੜ ਕੇ ਦੁਕਾਨਦਾਰਾਂ ਤੋਂ ਮਾਫੀ ਵੀ ਮੰਗਦਾ ਹੋਇਆ ਨਜ਼ਰ ਆਉਂਦਾ, ਆਪਣੀ ਗਲਤੀ ਮੰਨਦੇ ਹੋਏ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ ਦਾ ਵਾਅਦਾ ਵੀ ਕਰਦਾ ਹੈ। ਯਾਰ, ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲਈ ਲੋਕ ਕਿਹੋ ਜਿਹੀਆਂ ਕਿਹੋ ਜਿਹੀਆਂ ਅੱਜਕੱਲ੍ਹ ਹਰਕਤਾਂ ਕਰਦੇ ਨੇ, ਅਸੀਂ ਉਹਦਾ ਬਾਰੇ ਜੋ ਹੈ ਡਿਸਕਸ ਇੱਥੇ ਨਹੀਂ ਕਰਾਂਗੇ ਕਿਉਂਕਿ ਸਭ ਨੂੰ ਪਤਾ ਹੀ ਹੈ। ਖੈਰ, ਵੀਡੀਓ ਵੱਲ ਜਾਂਦੇ ਹਾਂ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ, ਇੱਕ ਨੌਜਵਾਨ ਹੈ ਜਿਸਨੇ ਕਿ ਊਲ ਜਲੂਲ ਕੱਪੜੇ ਪਾਏ ਹੋਏ ਨੇ ਤੇ ਇੱਕ ਸਿੱਖ ਨੌਜਵਾਨ ਵੱਲੋਂ ਚੰਗੀ ਤਰ੍ਹਾਂ ਇਸ ਦਾ ਮੋਰ ਬਣਾਇਆ ਜਾ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਜੋ ਨੌਜਵਾਨ ਸੀ, ਇਹ ਔਰਤਾਂ ਦੇ Under+garments ਪਾ ਕੇ, ਜਿਵੇਂ ਤੁਸੀਂ ਵੇਖ ਸਕਦੇ ਹੋ, ਰੀਲਾਂ ਬਣਾ ਰਿਹਾ ਸੀ ਤੇ ਇੱਕ ਹੋਰ ਮੁੰਡਾ ਇਸ ਦੀ ਵੀਡੀਓ ਸ਼ੂਟ ਕਰ ਰਿਹਾ ਸੀ, ਉਹ ਵੀ ਭਰੇ ਬਾਜ਼ਾਰ ਦੇ ਵਿੱਚ। ਉਸ ਤੋਂ ਬਾਅਦ ਹਰ ਆਉਣ ਜਾਣ ਵਾਲੀ ਜਿਹੜੀ ਔਰਤ ਸੀ, ਉਸ ਨੂੰ ਵੇਖ ਕੇ ਅਨਕੰਫਰਟੇਬਲ ਫੀਲ ਕਰ ਰਹੀ ਸੀ। ਉਸ ਤੋਂ ਬਾਅਦ ਦੁਕਾਨਦਾਰ ਉੱਥੇ ਇਕੱਠੇ ਹੋ ਜਾਂਦੇ ਨੇ ਤੇ ਇੱਕ ਸਿੱਖ ਨੌਜਵਾਨ ਮਾਰ ਚਪੇੜਾਂ ਉਹਨੂੰ ਉਹਦਾ ਕਬੂਤਰ ਬਣਾ ਦਿੰਦਾ ਹੈ। ਉਸ ਤੋਂ ਬਾਅਦ ਇਹ ਮਾਫੀ ਮੰਗਦਾ ਹੋਇਆ ਵੀ ਨਜ਼ਰ ਆਉਂਦਾ ਹੈ। ਜੀ ਹਾਂ, ਮਾਮਲਾ ਹਰਿਆਣਾ ਦੇ ਪਾਣੀਪਤ ਤੋਂ ਸਾਹਮਣੇ ਆ ਰਿਹਾ। ਦਰਅਸਲ ਪਾਣੀਪਤ ਦੇ ਇੰਸਰ ਬਾਜ਼ਾਰ ਦੇ ਵਿੱਚ ਕੁਝ ਦੁਕਾਨਦਾਰਾਂ ਨੇ ਔਰਤਾਂ ਦੇ ਕੱਪੜੇ ਪਾ ਕੇ ਅਸ਼ਲੀਲ ਡਾਂਸ ਕਰਦੇ ਇਸ ਨੌਜਵਾਨ ਨੂੰ ਫੜ ਲਿਆ ਤੇ ਉਸ ਦੀ ਪੂਰੀ ਤਰ੍ਹਾਂ ਝਾੜ-ਝੰਮ ਕੀਤੀ। ਨੌਜਵਾਨ ਔਰਤਾਂ ਦੇ ਕੱਪੜੇ ਪਾ ਕੇ, Under+garments ਪਾ ਕੇ ਬਾਜ਼ਾਰ ਦੇ ਵਿੱਚ ਰੀਲਾਂ ਬਣਾ ਰਿਹਾ ਸੀ। ਉਸ ਦਾ ਸਾਥੀ ਵੀਡੀਓ ਸ਼ੂਟ ਕਰ ਰਿਹਾ ਸੀ ਤੇ ਨਾਲ ਹੀ ਇਸ ਕਰਕੇ ਬਾਜ਼ਾਰ ਵਿੱਚ ਆਉਣ ਵਾਲੀਆਂ ਜਿਹੜੀਆਂ ਔਰਤਾਂ ਸਨ, ਅਨਕੰਫਰਟੇਬਲ ਹੋ ਰਹੀਆਂ ਸਨ। ਇਸ ਦੌਰਾਨ ਦੁਕਾਨਦਾਰਾਂ ਨੇ ਨੌਜਵਾਨ ਨੂੰ ਫੜ ਲਿਆ ਤੇ ਜ਼ੋਰਦਾਰ ਥੱਪੜ ਪਰੇਡ ਕੀਤੀ। ਰਾਹਗੀਰਾਂ ਨੇ ਨੌਜਵਾਨ ਦੀ ਕੁੱਟਮਾਰ ਦੀ ਵੀਡੀਓ ਵੀ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਤੇ ਨਾਲ ਹੀ ਦੁਕਾਨਦਾਰਾਂ ਨੇ ਚੇਤਾਵਨੀ ਦਿੱਤੀ ਤੇ ਨੌਜਵਾਨ ਨੂੰ ਛੱਡ ਦਿੱਤਾ। ਮਾਮਲਾ ਅਜੇ ਤੱਕ ਵੈਸੇ ਪੁਲਿਸ ਤੱਕ ਨਹੀਂ ਪਹੁੰਚਿਆ ਹੈ, ਪਰ ਜਾਣਕਾਰੀ ਦੇ ਮੁਤਾਬਿਕ ਦੁਕਾਨਦਾਰਾਂ ਨੇ ਨੌਜਵਾਨ ਨੂੰ ਪੁੱਛਿਆ ਕਿ ਤੂੰ ਅਜਿਹਾ ਕਿਉਂ ਕਰ ਰਿਹਾ, ਤੇ ਅੱਗੋਂ ਨੌਜਵਾਨ ਨੇ ਦੱਸਿਆ ਕਿ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਐਕਟਿਵ ਹੈ, ਇਸ ਲਈ ਉਹ ਵੀਡੀਓ ਬਣਾਉਂਦਾ ਹੈ ਤੇ ਬਲੌਗ ਬਣਾ ਕੇ ਕਮਾਈ ਕਰਦਾ ਹੈ। ਉਸਦੇ ਫਾਲੋਅਰਸ ਇਸ ਤਰ੍ਹਾਂ ਦੇ ਵੀਡੀਓਜ਼ ਨੂੰ ਪਸੰਦ ਕਰਦੇ ਨੇ। ਬਈ ਜ਼ਾਹਰ ਜਿਹੀ ਗੱਲ ਹੈ, ਜਿਵੇਂ ਦਾ ਬੰਦਾ ਉਵੇਂ ਦੇ ਫਾਲੋਅਰਸ, ਯਾਨੀ ਕਿ ਜਿਵੇਂ ਕੋਕੋ ਉਵੇਂ ਕੋਕੋ ਦੇ ਬੱਚੇ। ਇਸੇ ਲਈ ਅਜਿਹੀਆਂ ਵੀਡੀਓਜ਼ ਬਣਾ ਰਿਹਾ ਸੀ ਤੇ ਪਹਿਲਾਂ ਵੀ ਅਜਿਹੀਆਂ ਵੀਡੀਓ ਸ਼ੂਟ ਕਰ ਚੁੱਕੇ ਨੇ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀਆਂ, ਜਿਸ ਕਾਰਨ ਅਜਿਹੀਆਂ ਵੀਡੀਓਜ਼ ਸ਼ੂਟ ਕਰਦਾ। ਉਸ ਤੋਂ ਬਾਅਦ ਨੌਜਵਾਨ ਹੱਥ ਜੋੜ ਕੇ ਦੁਕਾਨਦਾਰਾਂ ਤੋਂ ਮਾਫੀ ਵੀ ਮੰਗਦਾ ਹੋਇਆ ਨਜ਼ਰ ਆਉਂਦਾ, ਆਪਣੀ ਗਲਤੀ ਮੰਨਦੇ ਹੋਏ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ ਦਾ ਵਾਅਦਾ ਵੀ ਕਰਦਾ ਹੈ।